ਮੂਹਰੇ, ਮੂਹਰੇ ਨਾ ਵੀਰੇ, ਮੂਹਰੇ ਨਾ। ਪੁੱਤ, ਓਏ ਕਾਕੇ, ਕਾਕੇ, ਕਾਕੇ।
Hello, hello. ਊਰੀ, ਊਰੀ, ਊਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ। ਮਰਦਾਨੀਆਂ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪਾਲਕ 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 ਵੇਹੜਾ ਮੈਂ ਮੱਲਿਆ, ਮੈਂ ਵੇਹੜੇ ਦੀ ਮਾਲਕ ਵੇਹੜਾ ਮੈਂ ਮੱਲਿਆ, ਮੈਂ ਵੇਹੜੇ ਦੀ ਮਾਲਕ ਵੇਹੜਾ ਮੈਂ ਮੱਲਿਆ, ਮੈਂ ਵੇਹੜੇ ਦੀ ਮਾਲਕ ਵੇਹੜਾ ਮੈਂ ਮੱਲਿਆ। ਕੀ ਮਾਲਕ ਨੇ ਕੂਰੀ ਨੱਚਦੀ ਕਾਹਤੇ ਨੀ, ਕੀ ਮਾਲਕ ਨੇ ਕੂਰੀ ਨੱਚਦੀ ਕਾਹਤੇ ਨੀ, ਕੀ ਮਾਲਕ ਨੇ ਕੂਰੀ ਨੱਚਦੀ ਕਾਹਤੇ ਨੀ। ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ, ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ, ਇਹਨੇ ਕੀ ਨੱਚਣਾ।
ਮਹਿੰਦੀਆਂ ਵਾਲੇ ਵਿੱਚ ਨੀ ਤਰਿੰਜਣਾਂ ਦੇ। ਲੁਕ ਛਿਪ ਜਾਣਾ ਮਕਈ ਦਾ ਦਾਣਾ, ਲੁਕ ਛਿਪ ਜਾਣਾ ਮਕਈ ਦਾ ਦਾਣਾ। ਰਾਜੇ ਦੀ ਬੇਟੀ ਆਈ ਆਵੇ, ਰਾਜੇ ਦੀ ਬੇਟੀ ਆਈ ਆਵੇ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਭੰਡਾ ਭੰਡਾਰੀਆ ਕਿੰਨਾ ਕੁ ਭਾਰ। ਇੱਕ ਮੁੱਠੀ ਚੱਕ ਲੈ ਦੂਜੀ ਤਿਆਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਕਿੱਕਲੀ ਕਲੀਰ ਦੀ।
ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਨੀ ਜਾਓ ਨੀ ਜਾਓ, ਮੈਂ ਨੀ ਖੇਡਦੀ, ਆ ਪਾਲੋ ਨੇ ਮੈਨੂੰ ਧੱਕਾ ਮਾਰਿਆ, ਨਾਲੇ ਬੇਬੇ ਹੁਰੀ ਕੰਮ ਨੂੰ ਸੱਦਦੀਆਂ ਨੇ। ਚਲੋ ਨੀ ਚਲੋ। ਚਰਖਾ ਦਿੱਤਾ ਜੀ ਮੇਰੀ ਅਮਾ, ਤੰਦ ਮੈਂ ਪਾਵਾਂ ਜੀ ਤੇ ਲੰਮਾ, ਨੀ ਮੇਰਾ ਚਰਖੜਾ ਜੀ, ਨੀ ਮੇਰਾ ਚਰਖੜਾ ਜੀ। ਪੱਖੀ ਕੱਢਾਂ ਤੇ ਨਾਲੇ ਝੱਲਾਂ, ਅਮੜੀ ਰਜਾਏ ਦੀ ਕਰਦੀਆਂ ਗੱਲਾਂ, ਨੀ ਮੇਰਾ ਚਰਖੜਾ ਜੀ, ਨੀ ਮੇਰਾ ਚਰਖੜਾ ਜੀ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ, ਇਹ ਮਿਲਦਾ ਵੱਡੇ ਬਾਜ਼ਾਰ, ਲੱਠ ਲੋਹੇ ਦੀ, ਸ਼ਾਵਾ ਲੱਠ ਲੋਹੇ ਦੀ। ਕੂਕਰ ਵੱਜੀ ਕਲੇਜੇ ਸ਼ਾਵਾ, ਵਿੱਚ ਮੇਰਾ ਦਿਲ ਪਿਆ ਧੜਕੇ ਸ਼ਾਵਾ, ਨਾਲੇ ਕੰਗਣ ਛਣਕੇ ਸ਼ਾਵਾ, ਚਰਖਾ ਚੰਨਣ ਦਾ, ਬੱਲੇ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ।
ਗੋਡ ਗਿਫਟਡ ਵੀ ਹੈ।
ਹੈਡਮਾਸਟਰ ਸਰਕਾਰੀ ਹਾਈ ਸਕੂਲ ਕੋਟ ਮੰਗਲ ਸਿੰਘ ਲੁਧਿਆਣਾ ਵਿਖੇ ਕੰਮ ਕਰ ਰਿਹਾ ਵਾਂ ਔਰ ਪਿਛਲੇ 15 ਸਾਲਾਂ ਤੋਂ ਇੱਥੇ ਸੇਵਾਵਾਂ ਨਿਭਾ ਰਿਹਾ ਵਾਂ।
ਅੱਛਾ ਸਰ, ਅੱਜ ਦਾ ਜਿਹੜਾ ਤੀਆਂ ਦਾ ਤਿਉਹਾਰ ਮਨਾ ਰਹੇ ਆ, ਕਿਉਂ ਮਨਾ ਰਹੇ ਆ?
ਹਾਂਜੀ, ਅੱਜ ਅਸੀਂ ਪੰਜਾਬੀ ਸੱਭਿਆਚਾਰ ਨੂੰ ਮੁੱਖ ਰੱਖਦੇ ਹੋਏ ਔਰ ਬੱਚਿਆਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਔਰ ਬੱਚਿਆਂ ਦੀਆਂ ਜਿਹੜੀਆਂ ਇੱਛਾਵਾਂ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਔਰ ਬੱਚੇ ਬਹੁਤ ਹੀ ਵਧੀਆ, ਜਿਨ੍ਹਾਂ ਬੱਚਿਆਂ 'ਚ ਟੈਲੈਂਟ ਹੁੰਦਾ ਵਾ ਉਹ ਬਾਹਰ ਆਉਂਦਾ ਵਾ। ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਵੱਧ ਤੋਂ ਵੱਧ ਇਹੋ ਜਿਹੇ ਪ੍ਰੋਗਰਾਮ ਕਰਾਇਆ ਕਰੀਏ। ਕਈ ਬੱਚੇ ਤਾਂ ਇਹੋ ਜਿਹੇ ਹੁੰਦੇ ਨੇ, ਉਹਨਾਂ 'ਚ ਬਹੁਤ ਟੈਲੈਂਟ ਹੁੰਦਾ, ਪਰ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ। ਔਰ ਅਸੀਂ ਇਹ ਚਾਹੁੰਦੇ ਹਾਂ ਵੀ ਹਰੇਕ ਸਰਕਾਰੀ ਸਕੂਲ ਦੇ ਵਿੱਚ ਜਿਵੇਂ ਵੀ ਕੋਈ ਵੀ ਹੀਲਾ ਵਸੀਲਾ ਬਣਾ ਕੇ ਇਹ ਪ੍ਰੋਗਰਾਮ ਜ਼ਰੂਰ ਕਰਾਏ ਜਾਣ। ਔਰ ਸਾਡੇ ਜਿਹੜੇ ਸਰਕਾਰੀ ਸਕੂਲ ਆ, ਬਾਕੀ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਘੱਟ ਨਹੀਂ ਹੈਗੇ। ਅਸੀਂ ਹਰ ਸਾਡੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਔਰ ਸਾਡੇ ਸਕੂਲ ਦੇ ਵਿੱਚ ਸਮਾਰਟ ਕਲਾਸਿਸ ਔਰ ਵਧੀਆ ਬੱਚਿਆਂ ਨੂੰ ਮਿਡ ਡੇ ਮੀਲ, ਵਧੀਆ ਇਨਵਾਇਰਮੈਂਟ ਪ੍ਰੋਵਾਈਡ ਕੀਤਾ ਜਾਂਦਾ। ਔਰ ਅਸੀਂ ਹਰ ਵਕਤ ਬੱਚਿਆਂ ਦੇ ਲਈ ਹਰੇਕ ਟੀਚਰ ਤਤਪਰ ਰਹਿੰਦਾ ਵੀ ਅਸੀਂ ਬੱਚਿਆਂ ਲਈ ਵੱਧ ਤੋਂ ਵੱਧ ਕਰੀਏ। ਬੱਚਿਆਂ ਦੀ ਫਾਈਨੈਂਸ਼ੀਅਲੀ ਵੀ ਅਸੀਂ ਹੈਲਪ ਕਰਦੇ ਹਾਂ। ਕਈ ਬੱਚੇ ਵਿਚਾਰੇ ਹੁੰਦੇ ਆ ਫੀਸਾਂ ਨਹੀਂ ਦੇ ਸਕਦੇ ਔਰ ਸਾਡੇ ਸਾਰੇ ਟੀਚਰ ਆ ਜਿਹੜੇ ਆਪਣੇ ਕੋਲੋਂ ਫੀਸਾਂ ਪਾ ਦਿੰਦੇ ਆ।
ਠੀਕ ਹੈ।
ਬਹੁਤ ਹੀ ਵਧੀਆ ਲੱਗ ਰਿਹਾ। ਅੱਜ ਸਾਡੇ ਨਾਲ ਸਾਡੇ ਚੇਅਰਮੈਨ ਨੇ ਮੈਡਮ ਜੀ, ਮੈਡਮ ਹਰਵਿੰਦਰ ਕੌਰ ਜੀ ਆਏ ਹੋਏ ਨੇ ਔਰ ਇਹਨਾਂ ਨੇ ਵੀ ਦੋ ਬੱਚੇ ਅਡਾਪਟ ਕੀਤੇ ਹੋਏ ਆ, ਵੀ ਬੱਚਿਆਂ ਦਾ ਸਾਰਾ ਖਰਚਾ ਇਹ ਬੀਅਰ ਕਰਦੇ ਆ।
ਅੱਛਾ ਜੀ। ਠੀਕ।
ਉਹ ਬੱਚੇ ਨੇ, ਉਹਨਾਂ ਦਾ ਪਿਛਲੇ ਦਿਨਾਂ ਦੇ ਵਿੱਚ ਐਕਸੀਡੈਂਟ ਹੋ ਕੇ ਡੈਥ ਹੋ ਗਈ ਸੀਗੀ ਔਰ ਉਹਨਾਂ ਦਾ ਸਾਰਾ ਖਰਚਾ ਜਿਹੜਾ ਇਹ ਦਿੰਦੇ ਆ ਔਰ ਉਹਨਾਂ ਨੂੰ ਟਾਈਮ ਟੂ ਟਾਈਮ ਜਿਹੜੀ ਦੇਖਭਾਲ ਆ ਬੱਚਿਆਂ ਦੀ ਔਰ ਬੱਚਿਆਂ ਦੇ ਨਾਲ ਰਾਬਤਾ ਕਾਇਮ ਰੱਖਦੇ ਆ। ਔਰ ਸਾਨੂੰ ਬਹੁਤ ਵਧੀਆ ਲੱਗਦਾ ਵੀ ਸਾਡੇ ਚੇਅਰਮੈਨ ਸਾਹਿਬ ਬਹੁਤ ਹੀ ਵਧੀਆ ਇੱਕ ਦਿਲਚਸਪੀ ਲੈ ਕੇ ਕੰਮ ਕਰ ਰਹੇ ਆ। ਅਸੀਂ ਇਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ। ਔਰ
ਸਰ, ਜਿਹੜਾ ਤੀਜ ਦਾ ਤਿਉਹਾਰ ਆ, ਤੁਸੀਂ ਹਰ ਸਾਲ ਇਸ ਤਰ੍ਹਾਂ ਹੀ ਧੂਮ-ਧਾਮ ਨਾਲ ਮਨਾਉਂਦੇ ਬੱਚਿਆਂ ਦੇ ਸਹਿਯੋਗ?
ਅਸੀਂ ਤੀਜ ਦਾ ਤਿਉਹਾਰ ਪਿਛਲੇ ਸਾਲ ਵੀ ਮਨਾਇਆ ਸੀਗਾ ਔਰ ਉਦੋਂ ਵੀ ਬੱਚਿਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲਿਆ।
ਜੀ। ਇਹਦੇ ਵਿੱਚ ਤਿਆਰੀਆਂ ਦਾ, ਬੱਚਿਆਂ ਦੇ ਤਿਆਰੀਆਂ ਦਾ ਕੀ ਸਿਸਟਮ ਹੁੰਦਾ ਜੀ? ਕਿਸ ਤਰ੍ਹਾਂ ਸਕੂਲ 'ਚ ਤਿਆਰੀ ਕਰਾਈ ਜਾਂਦੀ ਜਾਂ ਕਿੱਦਾਂ?
ਬੱਚੇ ਦੀ ਤਿਆਰੀ ਟੀਚਰ ਕਰਵਾਉਂਦੇ ਆ।
ਹਾਂਜੀ।
ਬੱਚੇ ਆਪਦੀਆਂ ਆਈਟਮ ਆ ਜਿਹੜੀਆਂ ਨਾ, ਉਹ ਅਸੀਂ ਇੱਕ ਟੀਚਰ ਦੋ ਦੀ ਡਿਊਟੀ ਲਾ ਦਿੰਦੇ ਆ।
ਹਾਂਜੀ। ਜੀ।
ਉਹ ਟੀਚਰ ਸਾਰੇ ਬੱਚਿਆਂ ਦੇ ਵਿੱਚੋਂ ਜਿਹੜੇ ਬੱਚੇ ਵਧੀਆ ਹੁੰਦੇ ਆ, ਪਰਫਾਰਮੈਂਸ ਵਧੀਆ ਦਿੰਦੇ ਆ, ਉਹਨਾਂ ਨੂੰ ਮੌਕਾ ਦੇਈਦਾ ਫਿਰ ਉਹ ਬੱਚੇ ਆਪਣੀ ਪਰਫਾਰਮੈਂਸ ਦਿੰਦੇ ਆ।
ਤੇ ਇਹ ਕਹਿ ਸਕਦੇ ਹਾਂ ਜੀ ਵੀ ਬੱਚਿਆਂ ਦੀ ਜਿਹੜੀ ਡਿਵੈਲਪਮੈਂਟ ਦੇ ਵਿੱਚ ਟੀਚਰਾਂ ਦਾ ਵੀ ਬਹੁਤ ਵੱਡਾ ਯੋਗਦਾਨ?
ਹਾਂਜੀ, ਬਹੁਤ ਯੋਗਦਾਨ ਆ ਟੀਚਰਾਂ ਦਾ, ਬਹੁਤ ਯੋਗਦਾਨ ਆ ਜੀ। ਟੀਚਰ ਹਰ ਵਕਤ ਬੱਚਿਆਂ ਨੂੰ ਐਪਰੀਸ਼ੀਏਟ ਕਰਦੇ ਆ। ਕੋਈ ਵੀ ਪ੍ਰੋਗਰਾਮ ਹੋਵੇ, ਉਹ 'ਚ ਐਪਰੀਸ਼ੀਏਟ ਕਰਦੇ ਆ। ਇਹ ਨਹੀਂ ਹੈਗਾ ਵੀ ਅਸੀਂ ਕਲਚਰ ਐਕਟੀਵਿਟੀਜ਼ ਆ, ਅਸੀਂ ਆਪਣੇ ਸਿੱਖਿਆ ਦੇ ਵਿਵਹਾਰ ਵਿੱਚ ਵੀ ਆ। ਔਰ ਸਾਡਾ ਸਾਇੰਸ ਦਾ ਜਿਹੜਾ ਨੈਸ਼ਨਲ ਪੱਧਰ ਦੇ ਉੱਤੇ ਐਗਜੀਬਿਸ਼ਨ ਦੇ ਵਿੱਚ ਜਾ ਕੇ ਆਇਆ ਵਾ, ਨੈਸ਼ਨਲ ਪੱਧਰ, ਸਟੇਟ ਪੱਧਰ, ਮਤਲਬ ਹਰੇਕ ਲੈਵਲ 'ਤੇ ਅਸੀਂ ਅਚੀਵਮੈਂਟ ਲਈ ਹੋਈ ਆ। ਸਾਡੇ ਸਕੂਲ ਦੇ ਮੈਡਮ ਨੇ ਸੈਫੀ ਮੱਕੜ ਜੀ ਔਰ ਬਹੁਤ ਹੀ ਕੰਪੀਟੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੈਫੀ ਮੱਕੜ, ਸਾਇੰਸ ਮਿਸਟਰਸ, ਸਰਕਾਰੀ ਹਾਈ ਸਕੂਲ ਕੋਟ ਮੰਗਲ ਸਿੰਘ। ਅੱਜ ਸਾਡੇ ਸਕੂਲ ਦੇ ਵਿੱਚ ਤੀਜ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਸਾਡੇ ਸਕੂਲ ਦੇ ਹੈੱਡ ਸਰ ਕੁਲਦੀਪ ਸਰ ਇਹ ਚਾਹੁੰਦੇ ਸੀ ਕਿ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਿਆ ਜਾਵੇ। ਉਹਨਾਂ ਨੂੰ ਆਪਣੇ ਸੱਭਿਆਚਾਰ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਕਿ ਅਸੀਂ ਕਿੰਨੇ ਰਿਚ ਕਲਚਰ ਤੋਂ ਬਿਲੋਂਗ ਕਰਦੇ ਹਾਂ, ਅਤੇ ਬੱਚਿਆਂ ਦੇ ਮਨਾਂ ਦੇ ਵਿੱਚ ਜਿਹੜੇ ਚਾਅ ਹੈ ਉਹ ਅਧੂਰੇ ਨਾ ਰਹਿ ਜਾਣ। ਤਾਂ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਪੜ੍ਹਾਈ ਦੇ ਨਾਲ ਨਾਲ ਸਮੇਂ-ਸਮੇਂ 'ਤੇ ਪੰਜਾਬੀ ਸੱਭਿਆਚਾਰ ਨਾਲ ਰਿਲੇਟਿਡ ਤਿਉਹਾਰ ਸਮੇਂ-ਸਮੇਂ 'ਤੇ ਸਾਡੇ ਸਕੂਲ ਦੇ ਵਿੱਚ ਅਕਸਰ ਮਨਾਏ ਜਾਂਦੇ ਹੈ ਅਤੇ ਇਸ ਦੇ ਲਈ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ। ਸਾਡੇ ਪੰਜਾਬੀ ਦੇ ਅਧਿਆਪਕ ਸ਼੍ਰੀਮਤੀ ਗਗਨਦੀਪ ਅਤੇ ਮੈਥ ਦੇ ਅਧਿਆਪਕ ਮਨਜੋਤ ਮੈਮ, ਸਾਡੇ ਹਿੰਦੀ ਮਿਸਟਰਸ ਸ਼੍ਰੀਮਤੀ ਜੋਤੀ ਅਤੇ ਸਾਰੀ ਹੀ ਟੀਮ ਦੀਆਂ ਅਣਥੱਕ ਮਿਹਨਤ ਦੇ ਨਾਲ ਬਹੁਤ ਵਧੀਆ ਪ੍ਰੋਗਰਾਮ ਤੁਸੀਂ ਸਭ ਨੇ ਦੇਖਿਆ ਹੈ। ਇਹ ਅੱਜ ਨੇਪਰੇ ਚਾੜ੍ਹਿਆ ਗਿਆ ਅਤੇ ਤੁਸੀਂ ਬੱਚਿਆਂ ਦਾ ਚਾਅ ਆਪਣੇ ਆਪ ਮਹਿਸੂਸ ਕਰ ਸਕਦੇ ਹੋ। ਪੜ੍ਹਾਈ ਦੇ ਨਾਲ ਨਾਲ ਸਾਇੰਸ ਦੇ ਖੇਤਰ ਵਿੱਚ, ਖੇਡਾਂ ਦੇ ਖੇਤਰ ਵਿੱਚ, ਵਿਗਿਆਨ ਦੇ, ਹਿਸਾਬ ਦੇ ਸਾਰੇ ਸਬਜੈਕਟਸ ਦੇ ਖੇਤਰਾਂ ਵਿੱਚ ਸਰਕਾਰੀ ਹਾਈ ਸਕੂਲ ਕੋਟ ਮੰਗਲ ਸਿੰਘ ਨੇ ਵੱਖਰੇ ਵੱਖਰੇ ਇਵੈਂਟਸ ਦੇ ਵਿੱਚ ਬਹੁਤ ਸਾਰੀਆਂ ਪੋਜੀਸ਼ਨਸ ਵੀ ਹਾਸਲ ਕੀਤੀਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ। ਸਾਡੇ ਸਕੂਲ ਦੀ ਵਿਦਿਆਰਥਣ ਹਰਜੋਤ ਕੌਰ ਪਿਛਲੇ ਸਾਲ ਦਸੰਬਰ ਦੇ ਵਿੱਚ ਸੋਨੀਪਤ ਵਿੱਚ ਨੈਸ਼ਨਲ ਰਾਸ਼ਟਰੀ ਬਾਲ ਵਿਗਿਆਨ ਪ੍ਰਦਰਸ਼ਨੀ ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕਰਕੇ ਆਈ ਹੈ ਅਤੇ ਇਸ ਬੱਚੀ ਨੂੰ ਹੀ ਪਾਰਲੀਮੈਂਟ ਦੇ ਵਿੱਚ ਭਾਸ਼ਣ ਦੇਣ ਲਈ ਵੀ ਚੁਣਿਆ ਗਿਆ ਅਤੇ ਇਹ ਪ੍ਰੋਗਰਾਮ ਵਾਰ ਕਰਕੇ ਕੈਂਸਲ ਜ਼ਰੂਰ ਹੋ ਗਿਆ, ਪਰ ਇਹਦੀਆਂ ਡੇਟਸ ਫਿਰ ਆਉਣੀਆਂ ਬਾਕੀ ਨੇ। ਔਰ ਅਸੀਂ ਵਡਭਾਗੇ ਹਾਂ ਕਿ ਪੰਜਾਬ ਨੂੰ ਅਸੀਂ ਵੱਖਰੇ ਵੱਖਰੇ ਸਮੇਂ 'ਤੇ ਪੂਰੇ ਦੇਸ਼ ਦੇ ਵਿੱਚ ਰਿਪਰੈਜ਼ੈਂਟ ਕੀਤਾ ਅਤੇ ਦੋ ਈਵੈਂਟਸ ਦੇ ਵਿੱਚ ਅਸੀਂ ਇਸ ਸਾਲ ਦੇ ਵਿੱਚ ਵੀ ਇੰਸਪਾਇਰ ਅਵਾਰਡ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕਰਾਂਗੇ। ਸਕੂਲ ਦਾ ਵਿਦਿਆਰਥੀ ਹਰਜਿੰਦਰ ਸਿੰਘ, ਜੋ ਕਿ ਇੰਸਪਾਇਰ ਅਵਾਰਡ ਪ੍ਰਦਰਸ਼ਨੀ ਵਿੱਚ ਹੋਮਮੇਡ ਡਿਸ਼ ਵਾਸ਼ਰ ਨੂੰ ਦਿਖਾਏਗਾ ਅਤੇ ਹਰਜੋਤ ਕੌਰ ਇਲੈਕਟ੍ਰਿਕ ਬਾਈਸਾਈਕਲ ਨੂੰ ਦਿਖਾਏਗੀ। ਅਸੀਂ ਸਾਰੀ ਟੀਮ ਇਹੀ ਚਾਹੁੰਦੇ ਹਾਂ ਕਿ ਬੱਚਿਆਂ ਦਾ 360 ਡਿਗਰੀ ਧਿਆਨ ਰੱਖਿਆ ਜਾਵੇ ਅਤੇ ਪੜ੍ਹਾਈ ਦੇ ਨਾਲ ਨਾਲ ਸਿਰਫ ਪਾਸ ਹੋਣਾ ਮਕਸਦ ਨਹੀਂ ਹੈ। ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਸਾਡੇ ਸਕੂਲ ਦੇ 50% ਤੋਂ ਵੀ ਵੱਧ ਵਿਦਿਆਰਥੀਆਂ ਦੇ 80% ਤੋਂ ਵੱਧ ਅੰਕ ਆਉਂਦੇ ਹਨ। ਇੱਥੇ ਸਿਰਫ ਕੁਆਂਟਿਟੀ ਦਾ ਨਹੀਂ, ਕੁਆਲਿਟੀ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ ਹੈ। ਖੇਡਾਂ ਵਿੱਚ ਵੀ ਪ੍ਰਾਪਤੀਆਂ ਜਿਹੜੀਆਂ ਉਹ ਅਨਕਾਊਂਟੇਬਲ ਹੈ, ਜਿਨ੍ਹਾਂ ਨੂੰ ਗਿਣਿਆ ਹੀ ਨਹੀਂ ਜਾ ਸਕਦਾ। ਆ ਪਿੱਛੇ ਜਿਹੇ ਹੀ ਬੱਚੇ ਬਹੁਤ ਸਾਰੇ ਸੋਨ ਪਦਕ, ਚਾਂਦੀ ਦੇ ਪਦਕ, ਬ੍ਰੌਂਜ਼ ਮੈਡਲ ਨਵੀਆਂ ਨਵੀਆਂ ਗੇਮਸ ਦੇ ਵਿੱਚ ਲੈ ਕੇ ਆਏ ਹਨ। ਸਕੂਲ ਦੀ ਫਿਜ਼ੀਕਲ ਐਜੂਕੇਸ਼ਨ ਦੀ ਟੀਮ ਵੀ ਬਹੁਤ ਮਿਹਨਤੀ ਹੈ ਅਤੇ ਬੱਚਿਆਂ ਨੂੰ ਹਰ ਰੋਜ਼ ਬਿਨਾਂ ਨਾਗਾ ਤਿਆਰੀ ਕਰਾਈ ਜਾਂਦੀ ਹੈ ਅਤੇ ਤਿਆਰੀ ਕਰਾਉਣ ਦਾ ਹੀ ਨਤੀਜਾ ਹੈ ਕਿ ਹਰ ਜਗ੍ਹਾ ਸਰਕਾਰੀ ਹਾਈ ਸਕੂਲ ਕੋਟ ਮੰਗਲ ਸਿੰਘ ਦਾ ਨਾਮ ਚਮਕਿਆ ਹੋਇਆ। Thank you so.
ਹਾਂਜੀ ਮੈਡਮ, ਕੀ ਨਾਮ?
ਮੈਂ ਸਰਕਾਰੀ ਹਾਈ ਸਕੂਲ ਕੋਟ ਮੰਗਲ ਸਿੰਘ ਦੇ ਵਿੱਚ ਬਤੌਰ ਹਿੰਦੀ ਮਿਸਟਰਸ ਦਾ ਆਪਣਾ ਅਹੁਦਾ ਹੈ ਮੇਰਾ। ਤੁਹਾਨੂੰ ਜਿੱਦਾਂ ਹੁਣੇ ਸਰ ਨੇ ਦੱਸਿਆ ਕਿ ਸਰਕਾਰੀ ਸਕੂਲ ਦੇ ਬੱਚਿਆਂ ਦੇ ਵਿੱਚ ਕਈ ਵਾਰੀ ਇਹ ਬੜੀ ਹੀ ਹੀਨ ਭਾਵਨਾ ਪੈਦਾ ਹੋ ਜਾਂਦੀ ਹੈ ਕਿ ਸ਼ਾਇਦ ਸਾਨੂੰ ਇਹੋ ਜਿਹੇ ਮੌਕੇ ਮਿਲਣਗੇ ਜਾਂ ਨਹੀਂ ਮਿਲਣਗੇ, ਪਰ ਸਾਡੇ ਜਿਹੜੇ ਮੁੱਖ ਅਧਿਆਪਕ ਨੇ ਸਰਦਾਰ ਕੁਲਦੀਪ ਸਿੰਘ ਜੀ, ਉਹਨਾਂ ਨੇ ਹਮੇਸ਼ਾ ਹੀ ਬੱਚਿਆਂ ਦੇ ਦਿਲ ਦੀ ਗੱਲ ਨੂੰ ਸਮਝਿਆ, ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਨੇ ਔਰ ਹਰ ਇੱਕ ਕੰਪੀਟੀਸ਼ਨ ਵਾਸਤੇ, ਹਰ ਇੱਕ ਫੰਕਸ਼ਨ ਵਾਸਤੇ ਚਾਹੇ ਥੋੜ੍ਹਾ ਹੀ ਸਮਾਂ ਹੋਵੇ, ਪਰ ਅਸੀਂ ਇੱਦਾਂ ਤਿਆਰ ਕਰਵਾਉਂਦੇ ਹਾਂ ਕਿ ਪ੍ਰਾਈਵੇਟ ਸਕੂਲਾਂ ਨੂੰ ਸਾਡਾ ਸਕੂਲ ਮਾਤ ਦੇ ਦਿੰਦਾ ਹੈ। ਤੁਸੀਂ ਦੇਖਿਆ ਹੀ ਹੋਏਗਾ, ਸਾਡੇ ਸਕੂਲ ਦੀ ਜੋ ਬਿਲਡਿੰਗ ਹੈ ਉਹ ਇੱਕ ਪ੍ਰਾਈਵੇਟ ਸਕੂਲ ਵਰਗੀ ਬਿਲਡਿੰਗ ਹੈ। ਸਾਰੇ ਹੀ ਕਲਾਸਰੂਮ ਸਮਾਰਟ ਕਲਾਸਰੂਮ ਨੇ।
ਜਿੱਦਾਂ ਕਿ ਸਰਕਾਰ ਵੱਲੋਂ ਵੀ ਕੋਈ ਹੈਲਪ ਕੀਤੀ ਜਾਂਦੀ ਹੈ ਜਾਂ ਸਰਕਾਰ ਵੱਲੋਂ ਕੀ ਸਹਿਯੋਗ ਕੀਤਾ ਜਾਂਦਾ?
ਟਾਈਮ ਟਾਈਮ ਤੇ ਸਾਨੂੰ ਸਰਕਾਰ ਵੱਲੋਂ ਚੀਜ਼ਾਂ ਆਉਂਦੀਆਂ।
ਜ਼ਰੂਰੀ ਨਹੀਂ ਹੈ ਕਿ ਮੌਜੂਦਾ ਸਰਕਾਰ, ਜੋ ਵੀ ਪਲੈਨਿੰਗਸ ਹੁੰਦੀਆਂ ਨੇ ਹਰ ਇੱਕ ਗਵਰਨਮੈਂਟ ਦੀਆਂ, ਉਹ ਸਾਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਪਰ ਉਹ ਫੈਸਿਲਿਟੀਜ਼ ਲੈਣ ਵਾਸਤੇ ਵੀ ਜਿਹੜੇ ਐਫਰਟਸ ਨੇ, ਜਦੋਂ ਤੱਕ ਸਕੂਲ ਦੇ ਮੁਖੀ ਵੱਲੋਂ ਨਹੀਂ ਹੋਣਗੇ, ਟੀਚਰਸ ਵੱਲੋਂ ਨਹੀਂ ਹੋਣਗੇ, ਉਦੋਂ ਤੱਕ ਕੋਈ ਫਾਇਦਾ ਬੱਚਿਆਂ ਨੂੰ ਨਹੀਂ ਪਹੁੰਚਦਾ। ਜੋ ਯੂਨੀਫਾਰਮ ਆਉਂਦੀ ਹੈ, ਉਹਦੇ ਵਿੱਚ ਵੀ ਪੂਰਾ ਯੋਗਦਾਨ ਹੁੰਦਾ ਹੈ। ਮਿਡ ਡੇ ਮੀਲ ਸਾਡੇ ਸਕੂਲ ਦਾ ਇੰਨਾ ਜ਼ਿਆਦਾ ਅੱਛਾ ਹੁੰਦਾ ਹੈ ਕਿ ਸ਼ਾਇਦ ਘਰਾਂ ਦੇ ਵਿੱਚ ਵੀ ਇਹੋ ਜਿਹਾ ਖਾਣਾ ਨਹੀਂ ਬਣਦਾ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਡੇ ਸਕੂਲ ਦੇ ਬੱਚੇ ਜਿਹੜੇ ਨੇ, ਉਹ ਇਹ ਕਹਿਣਾ ਚਾਹੁੰਦੇ ਨੇ ਕਿ ਸਕੂਲ ਕਦੋਂ ਅਪਗ੍ਰੇਡ ਹੋਏਗਾ, ਕਦੋਂ ਪਲੱਸ 2 ਤੱਕ ਸਕੂਲ ਇਹ ਹੋ ਜਾਏਗਾ। ਸਾਡੇ ਬੱਚੇ ਜਿਹੜੇ ਨੇ, ਉਹ ਬਹੁਤ ਹੀ ਉੱਚੀਆਂ ਜਾ ਕੇ ਇੰਸਟੀਟਿਊਸ਼ਨ ਦੇ ਵਿੱਚ, ਵੱਡੇ ਵੱਡੇ ਇੰਸਟੀਟਿਊਸ਼ਨ ਦੇ ਵਿੱਚ ਮੱਲਾਂ ਮਾਰ ਰਹੇ ਨੇ ਔਰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਬੱਚੇ ਇੰਜੀਨੀਅਰ ਔਰ ਡਾਕਟਰ ਬਣਦੇ ਨੇ। Thank you.